ਪ੍ਰੇਮੀ ਜੋੜਿਆਂ ਵੱਲੋਂ ਵਿਆਹ ਕਰਵਾਉਣ ਦੇ ਮਾਮਲੇ ਤਾਂ ਸਾਹਮਣੇ ਆਉਂਦੇ ਹੀ ਰਹਿੰਦੇ ਨੇ, ਪਰ ਜਿਹੜਾ ਮਾਮਲਾ ਅਸੀਂ ਦੱਸਣ ਜਾ ਰਹੇ ਹਾਂ, ਉਹ ਸੁਣ ਕੇ ਤੁਸੀਂ ਵੀ ਜ਼ਰੂਰ ਹੈਰਾਨ ਹੋ ਜਾਵੋਗੇ। ਮਾਮਲਾ ਮਦਰਾਸ ਹਾਈ ਕੋਰਟ ਦੇ ਇੱਕ ਫੈਸਲੇ ਤੋਂ ਬਾਅਦ Supreme Court ਤੋਂ ਮਿਲੀ ਪ੍ਰੇਮੀ ਜੋੜੇ ਨੂੰ ਸਜ਼ਾ ਨਾਲ ਜੁੜਿਆ ਹੋਇਆ ਹੈ। ਮਾਮਲੇ ਦੀ ਗੱਲ ਕਰੀਏ ਤਾਂ ਮਹਿਲਾ ਨੇ ਆਪਣੇ ਘਰਵਾਲੇ ਨੂੰ ਤਲਾਕ ਦਿੱਤੇ ਬਿਨਾਂ ਹੀ ਪ੍ਰੇਮੀ ਨਾਲ ਵਿਆਹ ਕਰਵਾ ਲਿਆ ਤੇ ਇਸ ਦੀ ਭਨਕ ਜਦੋਂ ਉਸਦੇ ਘਰਵਾਲੇ ਨੂੰ ਲੱਗੀ, ਫੇਰ ਕੀ ਸੀ, ਇਸ ਵਿਅਕਤੀ ਨੇ ਆਪਣੀ ਘਰਵਾਲੀ ਦੀ ਸ਼ਿਕਾਇਤ ਥਾਣੇ ਕੀਤੀ ਤੇ ਮਾਮਲਾ ਕੋਰਟ ਪਹੁੰਚ ਗਿਆ। ਮਦਰਾਸ ਹਾਈ ਕੋਰਟ ਨੇ ਫੈਸਲਾ ਸੁਣਾਇਆ ਤਾਂ ਇਸ ਵਿੱਚ ਮਿਲੀ ਸਜ਼ਾ ਵਿਅਕਤੀ ਨੂੰ ਰਾਸ ਨਹੀਂ ਆਈ। ਕੋਰਟ ਵਿੱਚ ਪਟੀਸ਼ਨ ਦਾਇਰ ਕਰਕੇ ਆਪਣੀ ਘਰਵਾਲੀ ਤੇ ਉਸਦੇ ਪ੍ਰੇਮੀ ਪਤੀ ਦੇ ਖਿਲਾਫ ਸਖਤ ਸਜ਼ਾ ਦੀ ਮੰਗ ਕੀਤੀ। ਇਸ ਮਾਮਲੇ ਦੇ ਵਿੱਚ Supreme Court ਨੇ ਜਿਹੜੀ ਸਜ਼ਾ ਸੁਣਾਈ ਹੈ, ਉਹ ਵੀ ਹੈਰਾਨ ਕਰਨ ਵਾਲੀ ਹੈ। ਪਹਿਲਾਂ ਤਾਂ Supreme Court ਨੇ ਹੇਠਲੀ ਅਦਾਲਤ ਦੇ ਫੈਸਲੇ ਉੱਤੇ ਟਿੱਪਣੀ ਕੀਤੀ ਤੇ ਫਿਰ ਸਜ਼ਾ ਵਾਲੀ ਘੁੱਗੀ ਵੀ ਮਾਰ ਦਿੱਤੀ। Supreme Court ਨੇ ਕਿਹਾ ਕਿ ਇਸ ਧੋਖੇਬਾਜ਼ ਪ੍ਰੇਮੀ ਜੋੜੇ ਨੂੰ ਮਿਲੀ ਸਜ਼ਾ ਇਸ ਤਰ੍ਹਾਂ ਹੈ ਜਿਵੇਂ ਕੋਈ ਛੋਟਾ ਕੀੜਾ ਕੱਟ ਲੈਂਦਾ ਹੈ। Supreme Court ਦਾ ਇਸ਼ਾਰਾ ਸੀ ਕਿ ਇਸ ਜੋੜੇ ਨੂੰ ਅਕਲ ਦੇਣ ਵਾਲੀ ਸਜ਼ਾ ਦੇਣ ਦੀ ਲੋੜ ਹੈ, ਤਾਂ ਜੋ ਕਿਸੇ ਵਿਆਹੇ ਵਰੇ ਵਿਅਕਤੀ ਦੇ ਨਾਲ ਕੋਈ ਧੋਖਾ ਨਾ ਕਰ ਸਕੇ। Supreme Court ਨੇ ਇਸ ਮਾਮਲੇ ਦੇ ਵਿੱਚ ਸਜ਼ਾ ਦਿੰਦਿਆਂ ਪ੍ਰੇਮੀ ਜੋੜੇ ਨੂੰ ਕਿਹਾ ਕਿ ਇਹ ਦੋਵੇਂ 6-6 ਮਹੀਨੇ ਜੇਲ੍ਹ ਕੱਟਣਗੇ ਤੇ ਇੱਕ ਤੋਂ ਬਾਅਦ ਇੱਕ ਜਾਣੀ ਵਾਰੀ-ਵਾਰੀ ਜੇਲ੍ਹ ਦੀ ਹਵਾ ਖਾਣਗੇ। ਹਾਲਾਂਕਿ Supreme Court ਨੇ ਇਹ ਫੈਸਲਾ ਇਹਨਾਂ ਦੇ ਬੱਚਿਆਂ ਦੀ ਦੇਖਭਾਲ ਕਰਕੇ ਲਿਆ ਹੈ, ਤਾਂ ਜੋ ਸਜ਼ਾ ਵੀ ਚੱਲਦੀ ਰਹੇ ਤੇ ਦੋਵੇਂ ਜੇਲ੍ਹ ਵੀ ਕੱਟ ਲੈਣ। Supreme Court ਦੇ ਇਸ ਫੈਸਲੇ ਨੂੰ ਮਿਸਾਲੀ ਦੱਸਿਆ ਜਾ ਰਿਹਾ ਹੈ। Supreme Court ਨੇ ਕਿਹਾ ਹੈ ਕਿ ਨਾਗਰਿਕਾਂ ਵਿਚਾਲੇ ਵਿਸ਼ਵਾਸ ਕਾਇਮ ਰੱਖਣ ਲਈ ਇਸ ਤਰ੍ਹਾਂ ਦੀ ਸਜ਼ਾ ਦੇਣ ਦੀ ਲੋੜ ਹੈ। Supreme Court ਵੱਲੋਂ ਦਿੱਤੀ ਇਸ ਸਜ਼ਾ ਦੇ ਚਾਰੋਂ ਪਾਸੇ ਚਰਚੇ ਤਾਂ ਹੈ ਹੀ, ਦੂਜੇ ਪਾਸੇ ਆਪਣੇ ਸਾਥੀ ਨੂੰ ਧੋਖਾ ਦੇ ਕੇ ਇਸ ਤਰੀਕੇ ਵਿਆਹ ਕਰਵਾਉਣ ਵਾਲੇ ਲੋਕਾਂ ਨੂੰ